ਹਾਂਜੀ, ਆਹ 10 ਚੱਕਾ ਟਰੱਕ ਦਾ ਨਾ ਪਟਾ ਟੁੱਟਣ ਦੇ ਨਾਲ ਹੁਸ਼ਿਆਰਪੁਰ ਨਵੀਂ ਬਸੀ ਵਿਖੇ ਨਾ ਐਕਸਲ ਇਹਦਾ ਟੇਢਾ ਹੋ ਗਿਆ ਸੀ ਤੇ ਰੋਡ ਦੇ ਗੱਭੇ ਸੀ ਗੱਡੀ, ਤੇ ਆਪਣੇ ਬ੍ਰਦਰ ਗਰੁੱਪ ਹੁਸ਼ਿਆਰਪੁਰ ਵੱਲੋਂ ਜਿਹੜੀ ਆ ਗੱਡੀ ਮੌਕੇ ਤੇ ਪਹੁੰਚ ਕੇ ਕਰਵਾਈ ਗਈ। ਨਾਲ SSF force ਜਿਹੜੀ ਆ, ਜੋ ਕਿ ਸਾਡੇ ਦਸੂਹੇ ਤੋਂ ਹੁਸ਼ਿਆਰਪੁਰ ਤੱਕ ਵਰਕ ਕਰਦੀ ਆ, ਉਹਨਾਂ ਦੀ ਪੂਰੀ ਹੈਲਪ ਸੀਗੀ। ਤੇ ਗੱਡੀ ਫਿਰ ਰਾਤ ਨੂੰ ਰੋਡ ਤੋਂ ਸਾਈਡ ਤੇ ਕਰਵਾ ਕੇ, ਜਿਹੜਾ ਇਹਨੂੰ ਕਹਿ ਲਓ ਵੀ ਪਾਰਕਿੰਗ ਦੇ ਵਿੱਚ ਖੜ੍ਹੀ ਕਰਾ ਕੇ ਅਸੀਂ ਗਏ ਆ ਕਿ ਤਾਂ ਜੋ ਰਾਤ ਨੂੰ ਕੋਈ ਦੁਰਘਟਨਾ ਨਾ ਹੋ ਜਾਵੇ। ਗੱਡੀ ਬਿਲਕੁਲ ਰੋਡ ਦੇ ਵਿਚਕਾਰ ਖੜ੍ਹੀ ਸੀਗੀ, ਐਕਸਲ ਟੇਢਾ ਹੋ ਗਿਆ ਸੀਗਾ। ਬਾਕੀ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ। ਲਾਈਕ, ਸ਼ੇਅਰ,
ਉਹ ਕਰ ਦੇਣੀ ਕਰੇਨ ਆਪਾਂ। ਫਲੈਸ਼ ਤਾਂ ਚਾਲੂ ਕਰ ਲਾ ਬਾਬਾ। ਆ ਰਹੀ ਕਰੇਨ ਆ, ਉਹ ਮੁੰਡਾ ਕਹਿੰਦਾ ਮੈਂ ਲੈ ਆਉਣਾ। ਉਸਤਾਦ, ਪ੍ਰੈਸ਼ਰ ਹੈਗਾ ਗੱਡੀ ਦਾ?
ਹਾਂਜੀ।
ਪ੍ਰੈਸ਼ਰ ਬਣਾ, ਪ੍ਰੈਸ਼ਰ ਬਣਾ। ਮੇਰਾ ਵੀ ਨਾ ਕਿੱਦਾਂ ਹੋਰ ਬੂਮ ਲਿਆਓ ਤੁਸੀਂ ਨਾ, ਬੂਮ ਨਾ ਏਦਾਂ ਖਿੱਚੀ ਜਾਓ। ਲਿਆਓ। ਹਾਂ। ਆਪਾਂ ਨਾ ਸਿਰਫ ਰੋਡ ਤੋਂ ਥੱਲੇ ਲਾਉਣੀ ਆ, ਤੁਸੀਂ ਟੈਨਸ਼ਨ ਨਾ ਲਓ।
ਨਹੀਂ, ਟੈਨਸ਼ਨ ਨਹੀਂ, ਮੈਂ ਪਤਾ ਕੀ, ਸਵੇਰੇ ਗੱਡੀਆਂ ਬਹੁਤ ਆਉਂਦੀਆਂ।
ਮੈਂ ਸਮਝ ਗਿਆ, ਆਪਾਂ ਰੋਜ਼ ਉਹ ਕੋਈ ਨਹੀਂ, ਤੁਸੀਂ ਬਾਊਆਂ ਨਾਲ ਭਾਵੇਂ ਗੱਲ ਕਰ ਲਓ, ਪਤਾ ਕੀ ਆ, ਕਿਸੇ ਦੀ ਜਾਨ ਬਚਾਉਣ ਨਾਲੋਂ ਕੋਈ ਨਹੀਂ ਜ਼ਿਆਦਾ ਹੈ ਕਿ ਨਹੀਂ? ਆਪਾਂ ਰੋਡ ਤੋਂ ਥੱਲੇ ਲਾ ਦੇਣੀ, ਉਹ ਜਿੱਥੇ ਗੱਡੀ ਨੀ ਲੱਗੀ ਤੁਹਾਡੀ।
ਨਹੀਂ ਭਾਈ, ਮੈਂ ਬਚਾਉਣ ਵਾਲੀ ਗੱਲ ਕਰ ਰਿਹਾ। ਉਹ ਸਾਹਮਣੇ ਪਲਾਟ ਖਾਲੀ ਪਿਆ, ਮੈਂ ਉੱਥੇ ਲਵਾਉਣ ਲੱਗਾ।
ਨਹੀਂ ਨਹੀਂ, ਉਹ ਸੋਨੂ ਮੁੰਡਾ ਆਪਣਾ ਹੀ ਆ, ਆਪਣੇ ਏਰੀਆ ਦਾ, ਸਰਾਈ ਦਾ, ਕੋਈ ਗੱਲ ਹੀ ਨਹੀਂ ਯਾਰ, ਸਾਡੇ ਨਾਲ ਕੋਈ। ਪ੍ਰੈਸ਼ਰ ਬਣਾ ਲਾ ਪ੍ਰਧਾਨ। ਰਾਡ ਗੁੱਲਾ ਹੈ ਨਹੀਂਗਾ? ਗੁੱਲਾ ਨਹੀਂ ਰੱਖਿਆ, ਗੁੱਲਾ?
ਗੁੱਲਾ ਜਿਹਾ ਫੜਾ ਦੇ ਕੋਈ।
ਜਾਂ ਟਾਇਰ ਲੀਵਰ ਮੋਟਾ ਦੇਈਂ। ਸੰਗਲੀ ਬਰੀਕ ਨਹੀਂ ਪ੍ਰਧਾਨ ਇਹ?
ਮੈਂ ਕਿਹਾ ਭਾਜੀ, ਇਹ 140 ਕੁਆਂਟਲ।
ਇਹਨੂੰ ਪਾਓ ਫੇਰ। ਨਹੀਂ, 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 ਬਾਈ ਨੂੰ ਪਾਓ।
ਇੱਥੇ ਪਈ ਆ, ਵਧੀਆ, ਇਹ ਹੈਵੀ
ਹੈ ਨਹੀਂ। ਹਾਂ, ਗੁੱਲਾ ਹੈ ਨਹੀਂਗਾ। ਨਾ। ਲਿਆ ਕਰਾ ਦੋ, ਸੋਨੂ ਨਾਲ ਕਰਾ ਦੋ ਗੱਲ। ਪਤਾ ਕਿਆ, ਰੋਡ ਤੇ ਰਹਿ ਗਈ ਨਾ, ਇਹ 'ਚ ਰਾਤ ਨੂੰ ਪਤਾ ਨਹੀਂ ਇੱਕ ਟੁਕੜਾ, ਦੋ ਟੁਕੜੇ। ਠੀਕ ਹੈ ਜੀ, ਆ ਲਓ ਫੜੋ। ਇਹ ਆਪਣਾ ਗਵਾਂਢੀ ਆ ਸੋਨੂ। ਚਲੋ ਬਾਈ, ਇਹ ਸੰਗਲ ਦੇ ਲਾਗੇ ਨਾ ਖੜਿਓ। ਹੈਲੋ। ਓ ਯਾਰ, ਉਹਦੀ ਸ਼ੋਅ ਭੱਜ ਜਾਣੀ, ਕੀ ਕਰਦੇ? ਹੈਲੋ, ਓ ਹੈਲੋ।
ਚੱਲ ਬਾਈ, ਵਿੱਚ ਬੈਠ ਤੂੰ। ਨਹੀਂ ਜਾਂਦੀ ਬਾਈ, ਨਹੀਂ ਜਾਂਦੀ।
ਨਹੀਂ ਭਾਈ। ਓ ਯਾਰ, ਸੰਗਲ ਤੋਂ ਪਰਾਂ ਹੋ ਜਾ, ਕੋਈ ਨਹੀਂ, ਤੂੰ ਕਟਾਈ ਨਾ ਕਰੀਂ ਜ਼ਿਆਦਾ, ਇੱਧਰ ਹੋ ਜਾ। ਕੋਈ ਨਹੀਂ। ਓ ਸੰਗਲ ਤੋਂ ਪਰਾਂ ਹੋ ਜਾ ਯਾਰ। ਚਲੋ ਹੌਲੀ ਹੌਲੀ ਚੱਲ ਚੱਲ।
ਬਾਈ, ਸੰਗਲ ਤੋਂ ਉਰਾਂ ਹੋ ਜਾ, ਸੰਗਲ ਲਾਗੇ ਨਹੀਂ ਖੜੀਦਾ।
ਬੂਮ ਖਿੱਚ, ਬੂਮ।
ਓ ਹਟ ਜਾ, ਪਰੇ ਹੋ ਜਾ ਯਾਰ, ਸੰਗਲ ਟੁੱਟ ਜਾਣਾ ਹੋਰ ਨਹੀਂ।
ਚਲੋ, ਚਲੋ, ਸੰਗਲ ਤੋਂ ਪਰਾਂ ਹੋ ਜਾ ਭਾਜੀ, ਸੰਗਲ ਲਾਗੇ ਨਹੀਂ ਖੜੀਦਾ, ਗੋਲੀ ਆ। ਓ ਨਾ ਖੜੋ ਇੱਥੇ ਯਾਰ, ਤੁਸੀਂ ਮੰਨਦੇ ਨਹੀਂ, ਪਰਾਂ ਹੋ ਜਾਓ। ਏਦਾਂ ਨਹੀਂ ਹੁਣ ਖਿੱਚ ਹੋਣੀ ਇਹ। ਨਾਲ ਲੱਗ ਕੇ ਟਾਇਰ, ਟਾਇਰ ਨਾਲ। ਹੁਣ ਕੀ ਲੱਗੇ ਕਰਨ? ਪਾਓ, ਡਬਲ ਪਾਓ, ਆਹੋ।
ਥੋੜ੍ਹੀ ਜਿਹੀ ਮਹਾ ਕਟਾਈ ਇੱਧਰ ਨੂੰ ਰੱਖੇ।
ਆਹੋ ਬਾਈ, ਕਟਾਈ ਐ ਨੂੰ ਰੱਖ ਦੇ, ਚੱਕੇ ਘੁੰਮਣ।
ਜ਼ਿਆਦਾ ਨਾ ਕੱਟ ਉਧਰ।
ਕੋਈ ਨਹੀਂ, ਕੋਈ ਨਹੀਂ, ਜ਼ਿਆਦਾ ਨਾ ਕੱਟੀਂ, ਕੋਈ ਨਹੀਂ। ਹੋਰ ਜੀ, ਕੀ ਹਾਲ ਆ? ਨਹੀਂ ਓ ਯਾਰ, ਇੱਥੇ ਨਾ ਖੜਿਓ ਬਾਬਾ, ਇੱਥੇ ਨਹੀਂ। ਇਹ ਗੋਲੀ ਵਾਂਗੂ ਨਿਕਲਦਾ ਹੁੰਦਾ ਸੰਗਲ। ਲਿਆਂਦਾ ਟਰੈਕਟਰ ਵੀਰੇ? ਟਰੈਕਟਰ ਲਿਆਂਦਾ? ਲਿਆਓ ਫੇਰ, ਲਿਆਓ, ਫੜੋ, ਲਿਆਓ, ਟਰੈਕਟਰ ਲਿਆਓ। ਹੋਰ ਯਾਰ, ਜੇ ਮਦਦ ਕਰ ਸਕਦੇ ਜ਼ਰੂਰ ਕਰੋ ਯਾਰ। ਲਿਆ ਬਈ ਬੂਮ। ਬਾਈ, ਆਹ ਦੇਖੋ, ਬਹੁਤ ਵਧੀਆ ਕੰਮ ਆ। SSF force ਦੇਖੋ ਆਪਣੇ ਪੰਜਾਬ 'ਚ ਜਿਹੜੀ ਲਾਈ ਗਈ ਆ, ਸਾਡੇ ਇੱਕ ਫੋਨ ਦੇ ਵਿੱਚ 15 ਮਿੰਟ ਦੇ। ਓ ਏਦਾਂ ਪਹਿਲਾਂ ਹੀ ਆ ਚਾਚਾ, ਏਦਾਂ ਹੀ ਰਹਿਣੇ ਆ, ਏਦਾਂ ਹੀ ਚੱਲੀ ਜਾਣੇ ਆ। ਬਹੁਤ ਵਧੀਆ ਕੰਮ ਆ ਜੀ ਵੀ 15 ਮਿੰਟ ਦੇ ਵਿੱਚ ਸਾਡੇ ਕੋਲ ਪਹੁੰਚ ਗਏ ਵੀ ਹਾਂ ਭਾਈ, ਰੋਡ ਕਲੀਅਰ ਹੋਣਾ ਚਾਹੀਦਾ, ਕਿਸੇ ਹੋਰ ਦਾ ਐਕਸੀਡੈਂਟ ਨਾ ਹੋਵੇ। ਇਹ ਚੀਜ਼ਾਂ ਆਪਾਂ ਹਰੇਕ ਨੂੰ ਕਹਿੰਦੇ ਆ ਵੀ ਹੈਲਪ ਜ਼ਰੂਰ ਕਰੋ ਰੋਡ ਤੇ। ਚਲੋ ਬਾਈ, ਕਟਾਈ ਤੂੰ ਐ ਨੂੰ ਰੱਖੀਂ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਟਰੈਕਟਰ ਬਾਈ ਤੂੰ ਲਿਆ ਕੱਢ ਕੇ ਜਾਂਦਾ।
ਨਹੀਂ, ਕੋਈ ਨਹੀਂ, ਖਿੱਚ ਨਹੀਂ ਸਾਬੀ। ਆ ਗਈ, ਆ ਗਈ ਬਾਹਰ। ਓ ਏਦਾਂ ਹੀ ਘੁੰਮੀ ਜਾਣੇ ਇਹ। ਕ੍ਰੇਨ 'ਚ ਬੜੀ ਪਾਵਰ ਹੁੰਦੀ। ਤੋਰ ਲਾ, ਤੋਰ ਲਾ। ਬੂਮ ਨਾ। ਇਹ ਗੱਡੀ ਨਾ ਬਾਈ ਜੀ, ਇਹਦਾ ਮੇਨ ਪਟਾ ਟੁੱਟ ਗਿਆ। ਮੇਨ ਪਟਾ ਟੁੱਟਣ ਨਾਲ ਗੱਡੀ ਰੋਡ ਦੇ ਗੱਭੇ ਹੀ ਹੋ ਗਈ, ਮਤਲਬ ਬੰਦ ਹੋ ਗਈ ਤੇ ਚੱਕੇ ਥੱਲਿਓਂ ਘੁੰਮ ਗਿਆ, ਸ਼ਾਫਟ ਨਿਕਲ ਗਈ ਆ। ਹੁਣ ਸਾਨੂੰ ਇਹ ਸੀਗਾ ਵੀ ਇਹ ਰੋਡ ਤੋਂ ਥੱਲੇ ਕਰਾ ਦਈਏ, ਕਿਉਂਕਿ ਰਾਤ ਨੂੰ ਤੁਹਾਨੂੰ ਪਤਾ ਵੀ ਕਈ ਵਾਰੀ ਨਹੀਂ ਪਤਾ ਲੱਗਦਾ, ਬੰਦੇ ਨੀਂਦ 'ਚ ਹੁੰਦੇ ਆ। ਰੋਡ ਦੇ ਇੱਕਦਮ ਸੈਂਟਰ 'ਚ ਗੱਡੀ ਖੜ੍ਹ ਗਈ ਸੀ, ਉਹੀ ਅਸੀਂ ਹੁਣ ਕਰਾ ਰਹੇ ਹਾਂ। ਬਾਕੀ SSF force ਦਾ ਬਹੁਤ ਬਹੁਤ ਧੰਨਵਾਦ ਆ ਕਿ ਉਹ ਵੀ ਪਹੁੰਚੇ ਆ, ਹੈ ਨਾ। 15 ਮਿੰਟ ਉਹਨਾਂ ਨੇ ਲਾਏ ਸਾਰੇ, 15 ਮਿੰਟ ਦੇ ਵਿੱਚ ਸਾਡੇ ਕੋਲ ਸੀਗੇ ਵੀ ਭਾਈ ਵੀ ਰੋਡ ਕਲੀਅਰ ਕਰਾਉਣਾ ਬਹੁਤ ਜ਼ਰੂਰੀ ਆ, ਹੈ ਕਿ ਨਹੀਂ ਜੀ? ਤੇ ਇਸ ਲਈ ਇੱਦਾਂ ਦੀਆਂ ਜਿਹੜੀਆਂ ਸੰਸਥਾਵਾਂ ਆ, ਉਹਨਾਂ ਦਾ ਕੰਮ ਜਿਹੜਾ ਆ ਜ਼ਰੂਰ ਜਿਹੜਾ ਆਪਣੇ ਦੇਸ਼ ਦੇ ਵਿੱਚ ਵਧਣਾ ਚਾਹੀਦਾ, ਹੈ ਕਿ ਨਹੀਂ ਜੀ? ਤੇ ਜੇਕਰ ਇਹ ਇੱਦਾਂ ਦੀਆਂ ਸੰਸਥਾਵਾਂ ਹੋਰ ਬਣਨਗੀਆਂ ਤੇ ਆਪਣਾ ਜਿਹੜਾ ਰੋਡ ਸਿਸਟਮ ਵਧੀਆ ਹੋਊਗਾ।
इनकी सर्विस बढ़िया है, SSF का बढ़िया रोल है। ਸਹੀ ਹੈ, ਸਹੀ ਹੈ, ਤੋਰੀ ਰੱਖ, ਹੁਣ ਤੁਰੀ ਹੋਆ, ਹੁਣ ਰਿੜ੍ਹਦੀ ਆ, ਰਿੜ੍ਹਦੀ ਆ, ਖਿੱਚੀ ਚੱਲ। ਬੂਮ, ਬੂਮ ਖਿੱਚ ਬਾਈ, ਬੂਮ। ਚਲੋ, ਚਲੋ। ਇੰਨਾ ਰੋਡ ਤੋਂ ਥੱਲੇ ਹੋ ਗਈ ਗੱਡੀ। ਉਹ ਟਾਇਰ ਟੇਢੇ ਹੋ ਗਏ, ਉਹ ਏਦਾਂ ਏਦਾਂ ਹੀ ਹੋਣੇ ਆ। ਉਹ ਪਿੱਛੇ ਨੂੰ ਨਾ ਤੁਰਨ ਦੋ ਯਾਰ, ਸ਼ਾਫਟ ਟੁੱਟ ਜਾਣੀ ਆ ਥੱਲੇ। ਹੈਲੋ, ਚਲੋ ਆਪਾਂ ਰੋਡ ਤੋਂ ਥੱਲੇ ਕਰਵਾਤੀ ਗੱਡੀ ਤੁਹਾਡੀ। ਬਾਕੀ ਕਰੇਨ ਵਾਲੇ ਨੂੰ ਪੁੱਛ ਲੈਣੇ, ਤੁਹਾਡੀ ਮੈਂ ਗੱਲ ਕਰਾ ਦੂੰਗਾ, ਜੋ ਉਹਨੂੰ ਤੁਸੀਂ, ਜੋ ਖਰਚਾ ਪਾਣੀ ਹੋਊਗਾ ਉਹਨੂੰ ਦੇ ਦਿਓ। ਉਹ ਨਹੀਂ, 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 ਕੋਈ ਗੱਲ ਨਹੀਂ। ਬਾਕੀ ਇਹ ਆ ਵੀ ਚਲੋ ਬਚਾਅ ਹੋ ਗਿਆ। ਜੇ ਕੋਈ ਵੀ ਸਵੇਰੇ ਦਿੱਕਤ ਆਈ, ਮੈਂ ਤੁਹਾਡੇ ਬੰਦੇ ਨੂੰ ਸਮਝਾ ਦਿੱਤਾ ਹੈ, ਅਵਲਾ ਆਉਣੀ ਨਹੀਂ ਉਹ, ਬੰਦੇ ਕੱਢ ਦਿੱਤੇ, ਠੀਕ ਹੈ ਨੀ, ਆਉਣੀ ਨਹੀਂ ਉਹ, ਪਰ ਫੇਰ ਵੀ ਚਲੋ ਸਵੇਰੇ ਤੁਸੀਂ ਮੈਨੂੰ ਕਾਲ ਕਰ ਲਿਓ, ਮੈਂ ਤੁਹਾਨੂੰ ਨੰਬਰ ਭੇਜ ਦੂੰਗਾ। ਹੈਂ? ਕੀ? ਹੁਣ ਨਹੀਂ ਤੁਰਦੀ ਯਾਰ? ਮੇਰਾ ਵੀਰ, ਜਿੰਨੇ ਕੁ ਬੰਦੇ ਖੜੇ, ਆਓ ਜਰਾ। ਹੈਲੋ ਉਸਤਾਦ, ਆਓ ਮਾੜਿਆ ਹੱਲਾ ਮਾਰੀਏ, ਟੋਏ 'ਚ ਪੈ ਗਿਆ ਟਾਇਰ, ਆਓ ਜਰਾ, ਆ ਜਾਓ ਯਾਰ, ਆਓ ਜਰਾ, ਆਓ ਮਾੜਿਆ ਸਾਈਡ ਤੋਂ ਲਾਓ ਇਹਨੂੰ ਜ਼ੋਰ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮਹਾਰਾਜ ਜੀ, ਕੀ ਹਾਲ ਆ? ਕਿੱਦਾਂ ਸਿਹਤਾਂ? ਆਓ ਯਾਰ, ਮਾੜਾ ਜਿਹਾ ਜ਼ੋਰ ਲਾਓ, ਕਰੇਨ ਦੇ ਨਾਲ ਬੰਦਿਆਂ ਦਾ ਜ਼ੋਰ ਵੀ ਦੇਖਿਆ ਜਾਊਗਾ। ਹੋਰ ਆ ਜਾਓ ਬਾਈ। ਹੈਲੋ ਉਸਤਾਦ, ਆਓ ਮਾੜਾ ਜਿਹਾ, ਆ ਜਾਓ ਯਾਰ, ਕੀ ਹੋ ਗਿਆ? ਆ ਜਾਓ। ਦੱਸ, ਇੱਥੇ ਕਿਹੜਾ ਫੁੱਲ ਝੜ ਜਾਣੇ ਤੁਹਾਡੇ? ਆ ਜਾਓ, ਆ ਜਾਓ, ਆ ਜਾਓ ਜਰਾ। ਉਹ ਧੱਕੇ ਵਾਲਾ ਟਰੈਕਟਰ ਲਾ ਲੂ ਇਹ।
ਅਸਲਮ।
ਨਹੀਂ, ਧੱਕਾ ਲਵਾਉਂਦੇ, ਬੈਠੋ ਯਾਰ। ਬਾਈ, ਬਹਿ ਕਰੇਨ 'ਚ। ਓ ਬਾਈ, ਕਰੇਨ 'ਚ ਬਹਿ ਤੂੰ, ਕੋਈ ਨਹੀਂ। ਚਲੋ ਆਓ ਯਾਰ, ਲਾਓ ਧੱਕਾ ਲਾਓ। ਚਲੋ ਆਓ ਯਾਰ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਭਾਜੀ, ਤੁਸੀਂ ਲੱਗੋ ਮਾੜਾ ਜਿਹਾ ਲਾਉਣ, ਫੇਰ ਆਉਣਾ ਇਹਨਾਂ ਨੇ। ਆਓ, ਚਲੋ, ਆ ਜਾਓ। ਇਹਦਾ ਉਹ ਐਕਸਲ ਘੁੰਮ ਗਿਆ ਜੀ ਥੱਲੇ, ਐਕਸਲ। ਚਲੋ ਲਾਓ ਯਾਰ। ਨਹੀਂ, ਉਹ ਕੈਂਟਰ ਗੱਡੀ ਸੀਗੀ, ਜਿਹੜਾ ਉਹ ਹੋਇਆ ਜੀ, ਉਹ ਕੈਂਟਰ ਗੱਡੀ ਸੀ ਛੇ ਟਾਇਰਾਂ ਵਾਲੀ। ਹਾਂ, ਉਹ ਨਿਕਲ ਗਈ ਸੀ ਗੱਡੀ, ਉਹ ਨਿਕਲ ਗਈ ਸੀ ਗੱਡੀ, ਪਰ ਉਹ ਬੰਦੇ ਦਾ ਬਚਾਅ ਹੋ ਗਿਆ ਫੇਰ ਵੀ, ਕਾਰ ਵਾਲੇ ਦਾ। ਇਹ ਨਾ ਕੋਈ ਇਹਨਾਂ ਦਾ ਪਾਸ ਪੂਸ ਦੇ ਵਿੱਚ ਐਕਸੀਡੈਂਟ ਹੋਇਆ। ਹੁਣ ਇਹ ਨਹੀਂ ਪਤਾ ਕਾਰ ਪਾਸ ਕਰਦੇ ਸੀ ਜਾਂ ਉਹ ਕਰਦੇ ਸੀ। ਉਹਦਾ ਆਪਣੇ ਨਿਕਲੇ ਬੰਦੇ ਧੂਤਾਂ ਦੇ ਆ, GS ਹੋਤੇ ਦੇ ਆ। ਕਿਹੜਾ? ਚਲੋ, ਲਾ ਦੇ, ਲਾ ਦੇ, ਲਾ ਦੇ, ਲਾ ਦੇ। ਚਲੋ, ਓਏ ਇਸ਼ਾਰਾ ਦੇ, ਇਸ਼ਾਰਾ। ਚਲੋ, ਲਾਓ, ਲਾਓ ਜਰਾ, ਚਲੋ, ਚਲੋ। ਹਾਂ, ਰੁਕ ਜਾ ਬਾਈ, ਇਹਦੀਆਂ ਉਦਾਂ ਹੀ ਨਾ ਕੁੱਤੀਆਂ ਕਢਾਈ ਜਾਈਂ। ਲੈ, ਹਾਰ ਗਲਾਂ 'ਚ ਪਾ ਕੇ ਘੁੰਮਣ ਡਏ ਆ।
ਇੱਥੇ ਲਿਆ, ਇੱਥੇ ਲਿਆ। ਥੱਲੇ ਨਹੀਂ ਲੱਗਣਾ ਯਾਰ।
ਭਾਜੀ, ਇਹ ਬੂਮ ਆ।
ਚਲੋ।
ਚੱਲ ਯਾਰ, ਬੈਠ।
ਓ ਰੁਕ ਜਾ, ਟਰੈਕਟਰ ਪਾਉਣ ਦੋ। ਓ ਬਾਈ, ਟਰੈਕਟਰ, ਬਾਈ ਰੁਕ ਜਾ। ਟਰੈਕਟਰ ਪਾਉਣ ਦੇ।
ਯਾਰ, ਬਿਨਾਂ ਪੁੱਛੇ ਯਾਰ।
2 ਮਿੰਟ, 2 ਮਿੰਟ, 2 ਮਿੰਟ। ਉਹ ਇਦਾਂ ਹੀ ਹੁੰਦੀ ਹੁੰਦੀ, ਕੋਈ ਨਹੀਂ, 2 ਮਿੰਟ, ਆਪਾਂ ਹੈਗੇ ਆ।
ਲਿਆਓ ਭਾਜੀ।
ਰਾਡ ਕਿੱਥੇ ਆ? ਚਲੋ ਪਾ ਬਈ ਟਰੈਕਟਰ। ਜਿੰਨਾ ਲੰਬਾ ਹੋਈ ਜਾਣਾ, ਓਨਾ ਜ਼ੋਰ ਨਹੀਂ ਮਾਰਨਾ। ਜੇ ਹੁਣ ਨਹੀਂ ਖਿੱਚ ਹੋਈ ਨਾ, ਫਿਰ ਇਹ ਚੱਕਿਆਂ ਨੂੰ ਸੰਗਲ ਪਾ ਕੇ ਸਿੱਧੇ ਕਰ ਦੇਣੇ ਆਪਾਂ ਇਦਾਂ ਹੀ। ਤੇ ਹੋਰ ਕੋਈ ਹੱਲ ਨਹੀਂ। ਉਹ ਯਾਰ ਉਹਦਾ ਭਾਜੀ, ਉਹਨਾਂ ਗੱਲ ਹੋ ਗਈ ਤੁਹਾਡੀ ਉਹਨਾਂ ਦੇ ਓਨਰ ਨਾਲ? ਗੱਲ ਹੋ ਗਈ ਉਹਨਾਂ ਦੇ ਓਨਰ ਨਾਲ? ਹੋ ਗਈ, ਬਸ ਠੀਕ ਆ। ਕਰੋ ਯਾਰ, ਇੱਥੋਂ ਸਿੱਧੀ ਕਰੋ। ਚਲੋ, ਲਾ ਲਾ ਫੱਟੀ, ਲਾ ਲਾ ਫੱਟੀ। ਵਿੱਚੋਂ ਦੀ ਕੱਢ ਹੱਬੀ।
ਉਹ ਨਹੀਂ ਨਹੀਂ ਭਰਾਵਾ, ਟੁੱਟੇ ਉਹ ਇੱਥੇ ਨਾ ਪਾਈਂ ਯਾਰ।
2 ਮਿੰਟ ਰੁਕ ਤਾਂ ਜਾ ਚਾਚਾ, ਸਾਨੂੰ
ਉਹ ਬੂਮ ਇੱਥੇ ਯਾਰ, ਰਿਮ ਨਾ ਲਾ ਦੇ।
ਉਹ ਇੱਥੇ ਲੱਗਣਾ ਯਾਰ, ਰਿਮ ਨਾਲ ਬੂਮ ਥੋੜਾ ਲੱਗਣਾ ਯਾਰ, ਤੂੰ ਟਾਇਰ ਪਾੜਨਾ ਬੂਮ ਪਾ ਕੇ।
ਯਾਰ, ਖੁੱਲਣਾ ਵੀ ਨਹੀਂ ਹੁਣ, ਰਾਹ ਨਹੀਂ ਹੋਣਾ ਤੇਰੇ ਕੋਲ, ਹੈ ਨਾ?
ਇਹ ਕੀ ਲੈਣਾ ਯਾਰ?
ਚਾਬੀ ਟੂਟੀ ਵਾਲੇ ਨਾ ਹੋਵੇ, ਟੂਟੀ ਵਾਲੇ। ਚਲੋ ਚਲੋ, ਲਿਆ ਬਈ।
ਅੱਗੇ ਆਂਦੇ, ਇੱਦਾਂ ਹੀ ਅੱਗੇ ਆਂਦੇ।
ਹੌਲੀ ਹੌਲੀ ਖੋਲ੍ਹਣਾ ਬੂਮ, ਹੌਲੀ ਹੌਲੀ। ਲੈ ਆ ਪ੍ਰਧਾਨ, ਬੂਮ ਲਿਆ।
ਮਾੜਾ ਜਿਹਾ ਪਰੇ ਕਰਨਾ, ਮਾੜਾ ਜਿਹਾ।
ਉਹ ਕੋਈ ਨਹੀਂ, ਬਸ ਆ ਗਈ। ਬੂਮ ਹੀ ਖੋਲ੍ਹਣਾ ਬਸ। ਕਰ ਡਾਊਨ।
ਥੱਲੇ ਕਰ, ਡਾਊਨ ਕਰ ਥੱਲੇ।
ਪਾਓ ਪਾਓ। ਮਾੜਾ ਜਿਹਾ ਉਰਾਂ ਨੂੰ ਰੱਖਿਓ ਤੇ ਐਂਗਲ ਨਾ ਵਿੰਗੇ ਕਰ ਦਿਓ। ਬਸ ਚਲੋ, ਪਾਓ ਪਾਓ। ਸੰਗਲ ਪਾ ਯਾਰ। ਸਹੀ ਆ, ਸਹੀ ਆ ਬਾਈ। ਨਹੀਂ ਟੁੱਟਦਾ, ਉਹ ਨਹੀਂ ਟੁੱਟਦਾ, ਡਬਲ ਪੈਣਾ ਨਹੀਂ ਉਹ। ਸੰਗਲ ਤੋਂ ਪਰਾਂ ਹੋ ਜਾ ਬਾਈ, ਸੰਗਲ ਤੋਂ ਸਾਈਡ ਤੇ ਰਹਿ।
ਹੈਂਡ ਬ੍ਰੇਕ ਲੱਗੀ ਆ। ਓ ਸੰਗਲ ਦਾ ਪਰਾਂ ਹੋ ਜਾਓ। ਵਿੱਚ ਬਹਿ ਯਾਰ, ਵਿੱਚ ਬਹਿ, ਵਿੱਚ ਬਹਿ, ਵਿੱਚ ਬਹਿ। ਚੱਲ ਖੋਲ ਬੂਮ, ਬੂਮ ਖੋਲ ਦੇ। ਮਾੜੀ ਹੋਰ ਕਰ ਦੇ, ਮਾੜੀ। ਹੈਂਡ ਬ੍ਰੇਕ ਖੋਲ ਦੇ ਬਾਈ। ਚੱਲ। ਟੱਕ ਪੈ ਗਿਆ।
ਹੌਲੀ ਹੌਲੀ ਹਲਾਈ ਚੱਲ, ਪਿੱਛੇ ਕਰੀ ਚੱਲ।
ਉਹ ਨਹੀਂ, ਉਹ ਫਸ ਗਿਆ ਪਟਾ। ਇਹ ਨਹੀਂ ਹੋਣੀ, ਰੁਕ ਜਾਓ। ਇੱਥੇ ਲਾਈਟ ਮਾਰੀ।
ਉਹ ਫੇਰ ਘੁੰਮ ਜਾਂਦਾ।
ਰਹਿਣ ਦੇ ਯਾਰ, ਉਹਦਾ ਟਾਇਰ ਵੱਢ ਹੋ ਜਾਣਾ। ਛੱਡੋ ਯਾਰ, ਰਹਿਣ ਦੋ।
ਰਹਿਣ ਦੋ, ਉਹਨਾਂ ਕੋਲ ਰਿਫਲੈਕਟਰ ਲਾ ਲਾ।
ਭਾਜੀ, ਮੇਰੀ ਗੱਲ ਸੁਣੋ, ਅਗਲੇ ਦਾ ਨਾ 25,000 ਦਾ ਟਾਇਰ ਵੱਢ ਹੋ ਜਾਣਾ, ਇਹਨੂੰ ਇੱਥੇ ਰਹਿਣ ਦਿਓ। ਉਹਨਾਂ ਨੂੰ ਕਹਿ ਦਿਓ ਵੀ ਭਾਈ ਇਹ ਸਵੇਰੇ ਹੋਊਗੀ। ਜੇ ਐਕਸੀਡੈਂਟ ਇੱਥੇ ਹੁੰਦੀ, ਫਿਰ ਤਾਂ ਇੱਥੇ ਖੜੀ ਰਹਿਣੀ, ਇਹ ਤਾਂ ਅਸੀਂ ਰੋਡ ਤੋਂ ਕਰਾ ਦਿੱਤੀ।
ਰਹਿਣੀ ਪ੍ਰੋਬਲਮ ਹੋ ਤਾਂ ਹੁੰਦੀ ਨਹੀਂ ਸਾਡੇ ਬੱਸ ਦਾ ਥੋੜਾ ਹੁਣ ਜਾਣ ਦੀ ਗੱਲ ਹੈ, ਗੱਡੀ ਤੁਰਦੀ ਨਹੀਂ ਗਾ।
ਹਾਂ।
2 ਫੁੱਟ ਮੈਂ ਕਿਹਾ ਯਾਰ, ਬੜਾ 2 ਫੁੱਟ ਹੋਰ ਐ ਨੂੰ ਅੰਦਰ ਨੂੰ ਹੋ ਜਾ ਉਹਨੂੰ ਕਹਿ।
ਹੁਣ ਨਹੀਂ ਹੋਣੀ, ਉਰੇ ਆਓ ਤੁਹਾਨੂੰ ਦੱਸਾਂ।
ਮੈਨੂੰ ਮੈਂ ਦੇਖ
ਉਹ ਯਾਰ ਬੋਲਟ ਟਾਇਰ ਨਾਲ ਲੱਗ ਰਿਹਾ, ਅਗਲੇ ਦਾ ਟਾਇਰ ਪਾਟੂਗਾ, ਅਗਲੇ ਦਾ ਨੁਕਸਾਨ ਹੋਊ, ਕੋਈ ਫਾਇਦਾ ਨਹੀਂ। ਸਮਝੇ? ਕੋਈ ਨਹੀਂ, ਉਹਨੇ ਸਵੇਰੇ ਹੋਣਾ ਇਹਦਾ ਕੰਮ ਹੈ। ਤੁਸੀਂ ਉਹਨਾਂ ਨਾਲ ਗੱਲ ਕਰ ਲਓ। ਉਹ ਯਾਰ ਕਹਿਣਗੇ, ਤੂੰ ਸਾਡੇ ਦਫ਼ਤਰ ਜਾ ਕੇ ਸੌਂ ਜਾਈਂ।
ਉਹ ਕੀ ਕਹਿਣਾ ਹੁਣ, ਕੀ ਕਹਿਣਾ ਹੁਣ, ਕੀ ਕਹਿਣਾ ਉਹਨੇ ਹੁਣ ਯਾਰ, ਮਜਬੂਰੀ ਆ।
ਭੈਣ ਚੋ ਖੁੰਝਾ ਵਾ।
ਟਰੈਕਟਰ ਆਇਆ, ਉਹ ਪਵਾ ਲਈਏ ਇੱਕ ਵਾਰੀ।
ਨਹੀਂ, ਨਹੀਂ, ਜਿੱਥੇ ਕਰੇਨ ਨੇ ਨਹੀਂ ਤਾਂ ਕੀ ਫਾਇਦਾ ਕੀ, ਟਾਇਰ ਪਾੜ ਜਾਣਾ ਯਾਰ ਉਹਦਾ, ਨਵੇਂ ਟਾਇਰਾਂ ਦੀ ਜੋੜੀ।
ਨਹੀਂ ਨਹੀਂ ਯਾਰ, ਉਹ ਯਾਰ ਪਵਾ ਲਓ ਯਾਰ, ਇੱਕ ਲੱਦਿਆ ਉਹਦਾ ਪਵਾ ਲਓ, ਲੱਦੇ ਨੇ ਖਿੱਚ ਲੈਣਾ।
ਭਾਜੀ, ਇਹਦਾ ਟਾਇਰ ਪਾੜ ਜਾਣਾ। ਦੇਖੋ, ਆਹ ਦੇਖੋ, ਆਹ ਦੇਖੋ ਨਟ, ਇੱਧਰ ਆਓ, ਆਹ ਦੇਖੋ ਇੱਥੇ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਨਟ ਫਸ ਗਿਆ ਵਿੱਚ।
ਮੈਂ ਅੱਛਾ, ਤੁਹਾਡੀ ਉਹ ਤਾਂ ਗੱਲ ਠੀਕ ਆ, ਉਹ ਵੀ ਗੱਲ ਤਾਂ ਠੀਕ ਆ, ਪਰ ਹੁਣ
ਉਹ ਕਮਾਣੀ ਲੱਗੀ ਤਾਂ ਹੀ ਨਹੀਂ ਜ਼ੋਰ ਮਾਰਦੇ।
ਯਾਰ ਭਾਜੀ, ਇੱਕ ਨੁੱਕਰ ਦੇ ਆਪਾਂ ਰਿਫਲੈਕਟਰ ਇਹਨੂੰ ਆਪਣੇ ਦੇ ਜਾਣੇ ਆ।
ਥੋੜਾ ਚੱਕਰ ਇਹ ਨਾ ਨੁੱਕਰ ਲੱਗਣੀ ਸਾਲੀ ਕੋਈ ਨਾ।
ਫੋਨ ਦੇ ਨਾਲ ਨਹੀਂ ਹੋਣਾ। ਇੱਥੇ ਲਾ ਕੇ ਫੋਨ ਨਾ ਉਹ ਅੱਗੋਂ ਕਬਾੜ ਦੇ ਜਿਹੜਾ ਧੂਆ ਰਵੇ।
ਏਦਾਂ ਕਰ, ਮੇਰੀ ਗੱਲ ਸੁਣ, ਵਿੱਚੋਂ ਸ਼ੀਸ਼ਾ ਲਾਹ ਕੇ ਨਾ ਇੱਥੇ ਸ਼ੀਸ਼ਾ ਟੰਗ ਦੇ।
ਅੱਛਾ ਜੀ।
ਬਸ, ਜੇ ਉਹ ਉੱਥੋਂ ਪਤਾ ਲੱਗੂਗਾ ਵੀ ਗੱਡੀ ਇੱਥੇ ਖੜੀ ਆ ਸਾਈਡ ਤੇ। ਇੱਥੇ ਸ਼ੀਸ਼ਾ ਫਸਾ ਦੇ। ਨਹੀਂ, ਉਹ ਬੋਲਟ ਫਸ ਗਿਆ ਟਾਇਰ 'ਚ। ਨਹੀਂ, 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 ਉਹ ਬੋਲਟ ਹੀ ਫਸ ਗਿਆ ਉਧਰ। ਜਿਹੜਾ ਹਿੱਸਾ ਨਾ, ਹਿੱਸਾ ਫ੍ਰੀ ਹੋ ਗਿਆ, ਹੁਣ ਇਹ ਡਿੱਗਣੀ ਆ ਥੱਲੇ। ਹੁਣ ਹੋਰ ਕੁਝ ਨਹੀਂ ਹੋਣਾ, ਹੁਣ ਇਹ ਥੱਲੇ ਡਿੱਗਣੀ ਆ। ਸਮਝੇ, ਸਮਝੇ? ਹਿੱਸਾ ਕਮਾਨੀਆਂ ਥੱਲੇ ਆ, ਕਮਾਨੀਆਂ ਤੋਂ ਇੱਥੇ ਚਲ ਗਿਆ, ਹੁਣ ਥੱਲੇ ਡਿੱਗੂਗੀ ਇਹ। ਛੱਡੋ, ਬੰਨ੍ਹ ਦੇ ਇਹਨੂੰ ਰੋੜੇ ਰੂੜੇ ਨਾਲ। ਕੀ ਕਹਿੰਦੇ ਤੁਹਾਨੂੰ ਤਾਂ?
ਨਹੀਂ, ਉਹ ਕਮਲ ਦੱਸਤਾ ਬਾਬੂ ਨੂੰ, ਕਹਿੰਦੇ ਕੋਈ ਗੱਲ ਨੀ, ਮੈਂ ਕਿਹਾ।